ਕੰਮ ਕੁੰਮ ਵਾਲਾ ਆਇਆ ਨਹੀਂ ਕੋਈ ਯਾਰ। ਹੁਣ ਤਾਂ ਨਾ ਐ ਕਰੀ, ਆਪਾਂ ਸਿੱਖ ਗਏ ਆ ਕੰਮ, ਜ਼ਿਮੀਂਦਾਰਾ ਵੀ ਕਰ ਲਈਦਾ ਹੁਣ।
ਉਹ ਹੋਰ ਕੀ ਵਾਲਾ?
ਠੀਕ ਆ, ਠੀਕ ਆ ਬਾਈ, ਵਧੀਆ।
ਹੁਣ ਸਿੱਖ ਗਏ ਕੰਮ ਕਿ
ਹਾਂ ਹਾਂ, ਵਧੀਆ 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 ਬਾਈ। ਸਰਵੇ ਵੀ ਕਰ ਲਈਦੇ ਆ, ਰੇ ਵੀ ਪਾ ਲਈਦੇ ਆ।
ਕਿੰਨੇ ਪੈਸੇ?
ਤਿੰਨ ਸੌ ਰੁਪਈਆ ਬਾਈ।
ਦੋ ਸੌ ਰੁਪਈਆ ਦੇਣਾ ਮੈਂ।
ਉਹ ਚੱਲ ਤਾਂ ਸਹੀ।
ਕੱਖ ਕੱਢਣੇ ਕੱਢ ਦੇਗਾ?
ਕੱਖ ਹੀ ਕੱਢਣੇ ਆ, ਕੱਢ ਦੂੰਗਾ।
ਇਹ ਭੂਤਨੀ ਦਾ ਸਾਰਿਆਂ ਦੀ ਦਿਹਾੜੀ ਖਰਾਬ ਕਰ ਦਿੰਦਾ ਹੈਗਾ।
ਮੈਨੂੰ ਕੱਖਾਂ ਦਾ ਪਤਾ ਨਹੀਂ ਯਾਰ, ਚੱਲ ਕੋਈ ਨਹੀਂ, ਫਿਰ ਵੇਖ ਲਾਂਗੇ।
ਆ ਵੇਖੀਏ ਇਹਨੇ ਕੱਢ ਤੇ ਕੱਖ ਕਿ ਨਹੀਂ ਕੱਢ ਤੇ ਕੱਖ।
ਆ ਕੱਢ ਤੇ, ਕੱਢ ਤੇ ਬਾਈ ਕੱਖ।
ਆ ਕੀ ਕਰਤਾ ਓਏ?
ਤੇਰਾ ਝੋਨਾ ਹੀ ਵਰਲਾ ਸੀ ਬਾਈ।
ਆ ਝੋਨਾ ਨਹੀਂ ਵਿਰਲਾ ਸੀ, ਤੂੰ ਝੋਨਾ ਹੀ ਕੱਢੀ ਆ ਕੱਖ ਦੀ ਥਾਂ ਤੇ। ਸਾਲਾ ਕਦੇ ਕੱਖ ਨਹੀਂ ਕੱਢੇ ਤੂੰ।
ਯਾਰ ਕੱਖ ਹੀ ਆ ਯਾਰ, ਆ ਵੇਖ, ਆ ਵੇਖ ਇੱਧਰ ਯਾਰ।
ਆ ਕਾਕਾ, ਆ ਕਾਕਾ ਝੋਨਾ ਹੀ ਕੱਢੀ ਆਇਆ ਕੱਖ ਦੀ ਬਜਾਏ।
ਅੱਛਾ ਜਾਵੜਾ ਭਾਈ ਯਾਰ, ਜਾਵੜਾ ਸਾ
ਆ ਯਾਰ, ਤੂੰ ਮੇਰਾ ਤਿੰਨ ਸੌ ਰੁਪਿਆ ਦਿਓ ਯਾਰ।
ਆ ਸਾਲਾ ਤਿੰਨ ਸੌ ਦਾ ਨੁਕਸਾਨ
ਆ ਇੰਨਾ ਕਵੇਲਾ ਹੋ ਗਿਆ, ਇਹ ਕਹਿੰਦੇ ਭੈ ਜੋ ਹਰ ਵਾਰੀ ਆਏ
ਓ ਜਾ ਯਾਰ, ਸਸਤਾ ਦਿਹਾੜੀਆ ਮਹਿੰਗਾ ਪੈ ਗਿਆ ਫੇਰ ਅੱਜ।
ਗਾਂਹ ਨੂੰ ਤੁਹਾਡੇ ਨਹੀਂ ਆਇਆ ਕਰਨਾ ਮੈਂ।
ਜਾ ਨਾ ਆਇਆ ਕਰੀ।